ਪਰ ਜਦੋਂ ਮੁਗਲਾਂ ਦੇ ਖਿਲਾਫ ਲੜਾਈ ਹੋਈ ਤਾਂ ਗੁਰੂ ਸਾਹਿਬਾਨਾਂ ਨੇ ਉਹਨਾਂ ਹੀ ਪਹਾੜੀ ਰਾਜਿਆਂ ਦੀ ਸਪੋਰਟ ਕੀਤੀ ਤੇ ਅੱਜ ਮੁਗਲ ਤਾਂ ਨਹੀਂ ਹੈਗੇ ਪਰ ਮਾਡਰਨ ਮੁਗਲ ਆ ਗਏ, ਤਾਂ ਉਹਨਾਂ ਦਾ ਵਿਰੋਧ ਕਰਨਾ ਸਾਡਾ ਫਰਜ਼ ਹੈ। ਤੇ ਇਸੇ ਕਰਕੇ ਅਸੀਂ ਇੱਕ ਸਾਨੂੰ ਸਿਸਟਮ ਚਾਹੀਦਾ ਜਿਨ੍ਹਾਂ ਨੂੰ ਪੰਜਾਬ ਤੋਂ ਖਤਰਾ ਹੈ, ਪੰਜਾਬ ਨੂੰ ਬਚਾਉਣ ਵਾਸਤੇ, ਦੁਕਾਨਦਾਰਾਂ ਨੂੰ ਬਚਾਉਣ ਵਾਸਤੇ, ਕਿਸਾਨਾਂ ਨੂੰ ਬਚਾਉਣ ਵਾਸਤੇ, ਜੀ ਐਸ ਟੀ ਤੋਂ ਬਚਾਉਣ ਵਾਸਤੇ।
ਇਹ ਮਾਡਰਨ ਮੁਗਲ ਕੌਣ ਨੇ, ਪਹਿਲਾਂ ਇਹਦੀ ਵਿਆਖਿਆ
ਮਾਡਰਨ ਮੁਗਲ ਜਿਹੜੇ ਅੱਜ ਕੱਲ੍ਹ ਦੇਸ਼ ਤੇ ਰਾਜ ਕਰ ਰਹੇ ਨੇ, ਤੁਹਾਨੂੰ ਸਾਥ ਬੀਜੇਪੀ।
ਹੂੰ ਕਿਉਂ ਕਿਉਂ ਲੱਗਦੀ ਹੈ ਤੁਹਾਨੂੰ ਮਾਡਰਨ ਮੁਗਲ?
ਮਾਡਰਨ ਮੁਗਲ ਕਿਉਂਕਿ ਤਾਂ ਸਾਰੀ ਪੰਜਾਬ ਨੂੰ ਖਤਰਾ ਉਸ ਤੋਂ, ਸਾਰੇ ਦੇਸ਼।
ਉਹ ਤਾਂ ਕਹਿੰਦੇ ਅਸੀਂ ਕਿਸਾਨੀ ਦੇ ਬਿੱਲ ਵਾਪਸ ਕਰਤੇ।
ਬਣਾਈ ਕਿਉਂ ਵਾਪਸ ਜੇ ਕਰਨੇ ਸੀ? ਉਹ ਤਾਂ ਚਲੋ ਸਾਡੇ ਲੋਕਾਂ ਨੇ ਕਰਵਾ ਲਏ, ਠੀਕ ਹੈ, ਲੋਕਾਂ ਨੇ ਉੱਥੇ ਬਲੀਦਾਨ ਦਿੱਤੇ, ਸੈਕਰੀਫਾਈਸ ਕੀਤੇ, ਅਸੀਂ ਵੀ ਗਏ ਉੱਥੇ, ਹਨਾ, ਤਾਂ ਉਹ ਤਾਂ ਲੋਕਾਂ ਨੇ ਕਰਵਾ ਲਏ, ਨਹੀਂ ਤਾਂ ਵਾਪਸ ਨਹੀਂ ਸੀ ਹੋਣੇ ਉਹ। ਸੋ ਸਾਡੇ ਅੱਜ ਮਾਡਰਨ ਮੁਗਲ ਨੇ, ਠੀਕ ਹੈ, ਜਿਨ੍ਹਾਂ ਤੋਂ ਸਾਡੀਆਂ ਹੋਂਦਾਂ ਨੂੰ ਖਤਰਾ ਹੈ, ਠੀਕ ਹੈ, ਸਾਡੇ ਦੁਕਾਨਦਾਰਾਂ ਨੂੰ ਖਤਰਾ, ਸਾਡੇ ਕਿਸਾਨਾਂ ਨੂੰ ਖਤਰਾ। ਸੋ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਮਾਡਰਨ ਮੁਗਲਾਂ ਦਾ ਵਿਰੋਧ ਕੀਤਾ ਜਾਵੇ।
ਹੂੰ ਹੂੰ ਕਾਂਗਰਸ ਪਾਰਟੀ।